ਜੀ ਸਾਰੇ ਜੀ ਕੋਸ਼ਿਸ਼ ਸਬਕਾ ਜਿਹੜਾ ਪ੍ਰੋਜੈਕਟ ਨਸਰੇ ਲੱਗਣ ਲੱਗਿਆ ਹਿਆ ਜਿੰਨੀ ਵੀ ਸਪਲਾਈ ਸ਼ਹਿਰ ਦੀ ਰਹਿੰਦੀ ਆ ਪੈਪੂਲਾ ਰਹਿੰਦੀ ਆ ਵਾਟਰ ਸਪਲਾਈ ਦੀ ਉਹਦੇ ਵਾਸਤੇ 2 ਕਰੋੜ 59 ਲੱਖ ਦਾ ਜਿਹੜਾ ਟੈਂਡਰ ਆ ਇਹ ਜਿੰਨੀ ਵੀ ਸਪਲਾਈ ਸ਼ਹਿਰ ਦੇ ਵਿੱਚ ਪਾਣੀ ਵੀ ਆਉਣੀ ਆ ਉਹਦੇ ਵਾਸਤੇ ਆ ਇਹ ਤੇ ਉਹ ਤੋਂ ਬਾਅਦ ਜਿਹੜਾ ਸਾਡਾ ਵਾਟਰ ਟ੍ਰੀਟਮੈਂਟ ਪਲੰਟ ਆ ਜਿਹੜਾ ਬਲੀਵੇਗ ਜਗ੍ਹਾ ਆਪਾਂ ਲਗਭਗ 1 ਏਕੜ ਦੇ ਵਿੱਚ ਲਗਣਾ ਉਹ ਤੇ ਜਿਹਦੇ ਉੱਪਰ ਟੋਟਲ ਜਿਹੜੀ ਕਾਸਟ ਆ 26 ਕਰੋੜ ਰੁਪਏ ਆਉਣੀ ਆ ਯੂਨਾ ਫਿਰਮਵਰਕ ਦੁਆਰਾ ਦਰਜੂਗਾ ਵੀਦੋ ਜਿਹੜਾ ਟੈਂਡਰ ਉਹ ਵੀ ਲੱਗ ਚੁੱਕਿਆ 25 ਤਰੀਕ ਨੂੰ ਕਲਾਈ ਹੋ ਹਾਂਜੀ 25 ਤਰੀਕ ਨੂੰ ਟੈਂਡਰ ਖੁੱਲਣਾ ਜੀ ਉਹ ਤੇ ਇੱਕ ਸ਼ਹਿਰ ਵਾਸਤੇ ਪਾਸੇ ਬਹੁਤ ਵੱਡਾ ਤੋਹਫਾ ਜਿਹੜਾ ਆਪਾਂ ਟੋਟਲ ਲਾ ਕੇ ਰੱਖੀ 722 ਕਰੋੜ ਰੁਪਏ ਦਾ ਟੋਟਲ ਰੱਖਣਾ ਜਿਹੜੀ ਜਿਹੜੀ ਪੀਣ ਵਾਲੇ ਵਸਤੇ ਪਾਣੀ ਵਾਸਤੇ ਜਿਹੜਾ ਦਾ ਮੈਹਰ ਦਾ ਪਾਣੀ ਆ ਤੁਹਾਨੂੰ ਪਤਾ ਬੜੇ ਮਿਨਰਲ ਹੁੰਦੇ ਨੇ ਉਹ ਚਾਇਨਾ ਉਹ ਸਾਰਾ ਸਪਲਾਈ ਉੱਥੋਂ ਟ੍ਰੀਟ ਹੋ ਕੇ ਪੂਰੇ ਦੇ ਪੂਰੇ ਸ਼ਹਿਰ ਨੂੰ ਸਪਲਾਈ ਹੋਣੀ ਹੈ ਤੇ ਇਹ ਸਾਰਾ ਉਸੇ ਪ੍ਰੋਜੈਕਟ ਦਾ ਹਿੱਸਾ ਹੈ ਜੀ ਕਿੰਨੇ ਕਿਸਮੇ ਤੱਕ ਤਿਆਰ ਹੋ ਜਾਊਗਾ ਜੀ ਇਹ ਸਿੱਤਿਓ ਤਾਂ ਕਮ ਸਟਾਰਟ ਹੋ ਜਣਾ ਇਹਦੇ ਲਗਭਗ 3 ਤੋਂ 4 ਮਹੀਨੇ ਲੱਗਣਗੇ ਮੇਰੇ ਖਿਆਲ ਚ ਇਹ ਪ੍ਰੋਜੈਕਟ ਜਿਹੜਾ 2 ਸਾਲ ਦਾ ਉਹ ਸਾਲ ਦਾ ਪ੍ਰੋਜੈਕਟ ਆ ਤੇ ਜੇਪੋ ਲਈ ਅਗਲੇ ਸਾਲ ਡੇਢ ਸਾਲ ਦੇ ਵਿੱਚ ਜਿਹੜਾ ਪ੍ਰੋਜੈਕਟ ਆ ਕੰਪਲੀਟ ਹੋ ਜਾਊਗਾ ਤੇ ਨਾਲ ਦੀ ਨਾਲ ਮਤਲਬ ਇਹ ਸਟਾਡੀਿੰਗ ਤਾਂ ਹੋਈ ਜਾਣਾ ਨਾਲ ਦੀ ਨਾਲ ਚੱਲੀ ਜਾਣਾ ਕੰਮ ਤੇ ਉਧਰ ਦੂਜਾ ਵੀ ਕੰਮ ਸ਼ੁਰੂ ਹੋ ਜਾਣਾ ਨਾਲ ਦੀ ਨਾਲ ਜਦੋਂ ਟੈਂਡਰ ਰੋਕੇ ਹੋ ਗਿਆ ਤੇ ਇਹਦਾ ਕੰਮ ਹੁਣ ਜਲਦੀ ਹੀ ਦਰਾਰ ਹੋ ਜੂਗਾ ਕੰਟਰੋਲ ਹੋ ਚੁੱਕਿਆ 2 ਕਰੋੜ 58 ਲੱਖ ਰੁਪਏ ਦੀ ਜਿਹੜੀ ਟੋਟਲ ਇਹਦੀ ਸਰ ਜ਼ਰੂਰਤ ਕਿਉਂ ਪੈ ਗਈ ਹੁਣ ਇਹ ਦੇਖੋ ਜੀ ਸਭ ਤੋਂ ਵੱਡੀ ਗੱਲ ਆ ਬਹੁਤ ਵੱਡਾ ਕੁਦਰਤ ਦਾ ਵਰਦਾਨ ਆ ਜਿਹੜਾ ਕੁਦਰਤੀ ਪਾਣੀ ਆ ਧਰਤੀ ਦੇ ਹੇਠੇ ਪਾਣੀ ਨੂੰ ਬਚਾਉਣਾ ਸਾਡਾ ਫਰਜ਼ ਬਣਦਾ ਤੇ ਦੂਜੀ ਸਭ ਤੋਂ ਵੱਡੀ ਗੱਲ ਹੈਗੀ ਜਿਹੜਾ ਉਹ ਪਾਣੀ ਚ ਮਿਨਰਲ ਨੇ ਜਿਹੜੇ ਕੁਦਰਤੀ ਇੱਥੋਂ ਵਾਲਾ ਉਹਦੇ ਵਰਗਾ ਪਾਣੀ ਹੈ ਹੀ ਨਹੀਂ ਜਿਹੜਾ ਸਪਲਾਈ ਅਸੀਂ ਦੇਣ ਲੱਗੇ ਹੋਇਆ ਤੇ ਇਹ ਵੱਡੀ ਇੱਕ ਮੈਂ ਤਾਂ ਕਹੂੰਗਾ ਵੀ ਬਹੁਤ ਵੱਡਾ ਅਫਤਾਰ ਆ ਵੀ ਧਰਤੀ 'ਤੇ ਪਾਣੀ ਵਜਾ ਕੇ ਰੱਖਣਾ ਚਾਹੀਦਾ ਤੇ ਬੜੀ ਵੱਡੀ ਜ਼ਰੂਰਤ ਆ ਅੱਜ ਦੇ ਟਾਈਮ ਦੀ ਜਿਸ ਹਿਸਾਬ ਨਾਲ ਇਹ ਬਟਾ ਡਾਟਾ ਪ੍ਰੋਜੈਕਟ ਨੂੰ ਲਾਉਣ ਦੀ ਲੋੜ ਤਾਂ ਹੀ ਪਈ ਆ ਵੀ ਸ਼ਹਿਰ ਵਾਸੀਆਂ ਵਾਸਤੇ ਉਹ ਸੌ ਤੋਂ ਬੈਸ ਕੁਆਰਟੀ ਦਾ ਪਾਣੀ ਪਲਵਪਤ ਹੋਵੇ ਤੇ ਧਰਤੀ ਦੇ ਪਾਣੀ ਨੂੰ ਬਚਾਇਆ ਜਾਵੇ। ਆ ਜਿਵੇਂ ਮਿਲਦਾ ਨਹਿਰਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਆ ਕਿ ਮੱਝਾਂ-ਮੁੱਝਾਂ ਵੀ ਗੁਜਰਾਂ ਦੇ ਵੱਲੋਂ ਨਵਾਈਆਂ ਜਾਂਦੀਆਂ। ਬਹੁਤ ਜ਼ਿਆਦਾ ਗੰਦ ਵੀ ਪੈਂਦਾ ਕਿ ਉਹ ਚੀਜ਼ਾਂ ਵੀ ਫਿਰ ਇਸੇ ਲਈ ਰੋਕੀਆਂ ਜਾਣਗੀਆਂ। ਬੇਸ਼ੱਕ ਟ੍ਰੀਟ ਹੋ ਕੇ ਪਾਣੀ ਪਹੁੰਚੂਗਾ ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਕੋਈ ਨੁਕਸਾਨ ਹੈ ਇਸ ਚੀਜ਼ ਦਾ। ਬਸੇ ਬੱਜਾਂ ਵਾਲਾ ਪੰਬਰ ਘੱਟ ਦੇਖਿਆ ਮੈਂ ਨਹਿਰਾਂ ਦੇ ਵਿੱਚ ਜੋ ਗੁਜਰ ਨਾਲ ਆਉਂਦੇ ਖੂਬੇੜਾਪੇ ਜਾਂ ਹੋਰ ਤਾਂ ਦੇਖੇ ਨੇ ਪਰ ਜੇ ਇਸ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਅਣਗਿਣੀ ਹੋਈ ਵੀ ਕਿਸੇ ਬਸੇਓ ਤਾਂ ਉਹ ਮਲੇ ਸਾਹਿਬ ਦਾ ਮੇਰਾ ਗੱਲ ਕਿ ਲੰਬੀ ਲੜਾਈ ਲੜ ਕੇ ਇਹ ਪ੍ਰੋਜੈਕਟ ਲੈ ਕੇ ਆਏ ਨੇ ਕਈ ਵਾਰੀ ਦਾ ਟੈਂਡਰ ਕੈਨਸਲ ਹੋਇਆ 506 ਵਜ ਦਾ ਟੈਂਡਰ ਕੈਨਸਲ ਹੋ ਗਿਆ ਤੇ ਮੈਂ ਇਹਨਾਂ ਦੀ ਹੌਸਲੇ ਵੀ ਦਾ ਦਿੰਨਾ ਵੀ ਜਿਸ ਕੰਮ ਅਗਰ ਪੈ ਦਿੰਦੇ ਨੇ ਫਿਰ ਕਰਕੇ ਛੱਡਦੇ ਨੇ ਤੂੰ ਸਾਰਾ ਸ਼ਹਿਰ ਅਸੀਂ ਇਹਨਾਂ ਦੀ ਸਾਡੀ ਨਗਰ ਕਾਉਂਸਲ ਬਣ ਗਈ ਹੈ ਇਹਨਾਂ ਨੇ ਐਡਾ ਬੜਾ ਪ੍ਰੋਜੈਕਟ ਮਚਾਉਣ ਲਾਇਆ ਹੈ ਔਰ ਜਿਵੇਂ ਪਹਿਲਾਂ ਪਾਣੀ ਦੀਆਂ ਟੈਂਕੀਆਂ ਵਗੈਰਾ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ ਨੇ ਨਗਰ ਕੌਂਸਲ ਦੇ ਉਹਦੇ ਵਿੱਚ ਵੀ ਇਹ ਪਾਣੀ ਉੱਥੇ ਆਇਆ ਕਰੂਗਾ ਪਹਿਲਾਂ ਉਸਦੇ ਉਸ ਤੋਂ ਬਾਅਦ ਆਇਆ ਕਰੂਗਾ ਉਹ ਜਿਸ ਤਰ੍ਹਾਂ ਚੱਲ ਰਿਹਾ ਜੀ ਜਿਸ ਤਰ੍ਹਾਂ ਸਿਸਟਮ ਚੱਲ ਰਿਹਾ ਸਿਰਫ ਪਾਈਪਾਂ ਕਨਵਰਟ ਹੋਣੀਆਂ ਨੇ ਤੇ ਪਾਣੀ ਦਾ ਜੋ ਪਿੱਛੋਂ ਨਹਿਰ ਤੋਂ ਪਾਣੀ ਆਣਾ ਬਿਲਕੁਲ ਸਿਸਟਮ ਜੋ ਚੱਲ ਰਿਹਾ ਉਹ ਹੀ ਚੱਲ ਰਿਹਾ ਜਿਹੜਾ ਇਹ ਟੈਂਡਰ ਦਾ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ ਇਹ ਸਿਰਫ ਉਹਦੇ ਲਈ ਟੈਂਡਰ ਆ ਉਹ ਬਾਕੀ ਬੁਰਸਾ ਸਾਹਿਬ ਤੋਂ ਦੱਸਦਾ ਕਿ ਸਾਲ ਤੋਂ ਚੇਹੇ ਸਾਲ 1.5 ਸਾਲ ਦੇ ਵਿੱਚ ਵਿੱਚ ਜੋ ਇਹ ਪਾਣੀ ਦੀ ਸਪਲਾਈਤਾ ਕਰਪਾਉਣਗੇ ਅਬ ਕਈ ਲੋਕਾਂ ਦੇ ਵੱਲੋਂ ਪਾਣੀ ਦੀ ਦੁਰਵਰਤੋਂ ਬਹੁਤ ਕੀਤੀ ਜਾਂਦੀ ਹੈ ਖਾਸ ਕਰਕੇ ਜਿਹਾਏ ਸਰਵਿਸ ਸਟੇਸ਼ਨਾਂ ਦੀ ਗੱਲ ਕਰ ਲਈਏ ਘਰਾਂ ਦੇ ਵਿੱਚ ਵੀ ਲੋਕ ਐਵੇਂ ਹੀ ਪਾਣੀ ਛਿੜਕਣ ਲੱਗ ਜਾਂਦੇ ਨੇ ਘਰਾਂ ਦੇ ਉਹਨਾਂ ਨੂੰ ਖਾਸ ਕਰਕੇ ਕੀ ਕਹੋਗੇ ਬਿਲਕੁਲ ਇਹੀ ਕਹਾਂਗੇ ਕਿ ਦੇਖੋ ਜੀ ਇਹ ਪ੍ਰਮਾਤਮਾ ਨੇ ਅਸੀਂ ਗਰਮਾਲੇ ਆ ਵੀ ਰਾਜਸਥਾਨ ਵੱਲ ਜਾਈਏ ਤੇ ਲੋਕ ਅੱਜ ਵੀ ਸਾਨੂੰ ਘੜੇ ਚੱਕ ਕੇ ਪਾਣੀ ਦੇਖ ਦੇਣ ਲੈ ਕੇ ਆਉਂਦੇ ਜੇ ਆਪਾਂ ਆਉਣ ਵਾਲੀ ਆਪਣੀ ਜਨਰੇਸ਼ਨ ਨੂੰ ਬਚਾਉਣਾ ਹੈ ਕਿ ਸਾਨੂੰ ਪਾਣੀ ਨੂੰ ਵੀ ਬਚਾਉਣਾ ਪੈਣਾ ਸੋ ਇਹਦਾ ਇਸਤੇਮਾਲ ਆਪਾਂ ਲੋੜ ਅਨੁਸਾਰ ਕਰੀਏ ਸਾਡਾ ਆਣ ਵਾਲਾ ਜੋ ਸਾਡੀਆਂ ਆਣ ਵਾਲੀਆਂ ਨਸਲਾਂ ਨੇ ਉਹ ਬੇ ਰਾਜਸਥਾਨ ਵਾਲਾ ਹਾਲ ਨਾ ਬਣੇ ਉਹਨਾਂ ਨੂੰ ਇਹ ਲੱਗੇ ਕਿ ਸਾਡਾ ਅਸੀਂ ਖੁਸ਼ਹਾਲ ਆ ਸਾਡਾ ਪੰਜਾਬ ਖੁਸ਼ਹਾਲ ਆ ਪਾਣੀ ਦੂਸ਼ਿਤ ਵੀ ਬਹੁਤ ਜ਼ਿਆਦਾ ਹੋ ਰਿਹਾ ਆਪਣੇ ਏਰੀਆ ਦੀ ਗੱਲ ਕਰ ਲਈਏ ਤਾਂ ਇੱਥੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਬਿਲਕੁਲ ਵੈਸੇ ਫਿਰ ਵੀ ਸਹੀ ਦੱਸਿਆ ਜਾ ਰਿਹਾ ਜੇ ਕਿਤੇ ਨਾ ਕਿਤੇ ਜਾ ਕੇ ਪਾਣੀ ਦੂਸ਼ਿਤ ਬਹੁਤ ਇਲਾਕਿਆਂ ਦੇ ਵਿੱਚ ਹੋ ਰਿਹਾ ਹੈ ਤੋਂ ਹੁਣ ਇਹ ਤਾਂ ਜੀ ਜਿਹੜੀ ਹੁਣ ਪਹਿਲ ਐਮਐਲਏ ਸਾਹਿਬ ਨੇ ਜਿੰਨੇ ਕਿਹਾ ਕਿ ਜਿਹੜੀ ਪਹਿਲ ਕੀਤੀ ਆ ਅਸੀਂ ਇਸ ਤੋਂ ਬਾਅਦ ਮੈਨੂੰ ਲੱਗਦਾ ਆ ਸਾਡੇ ਸਾਰੇ ਪੰਜਾਬ 'ਚ ਇਸ ਤਰ੍ਹਾਂ ਦੇ ਪ੍ਰੋਜੈਕਟ ਲੱਗਣਗੇ ਸੋ ਹੌਲੀ ਹੌਲੀ ਜੋ ਪੰਜਾਬ ਸਰਕਾਰ ਅਸੀਂ ਦੇਖ ਰਹੇ ਹਾਂ ਕਿ ਬਹੁ ਹਾਂ ਆਉਣ ਵਾਲੇ ਸਾਰੇ ਪ੍ਰੋਜੈਕਟ ਹੈ 2.95 ਕਰੋੜ ਦਾ ਬਜਟ ਹੈ ਜਿਹਦੇ ਵਿੱਚ ਜਿੱਤੇ ਵੀ ਸ਼ਹਿਰ ਦੇ ਵਿੱਚ ਉਹ ਰਹਦੀ ਹੈ ਵਾਟਰ ਸਪਲਾਈ ਉੱਥੇ ਅਸੀਂ ਪਾਈਪਲਾਈਨ ਪਾਵਾਂਗੇ ਹਾਂ ਇਹੀ ਪ੍ਰੋਜੈਕਟ ਹੈ ਦਾ ਇਸ ਤੋਂ ਬਾਅਦ ਹੈਗਾ ਜੀ ਆਉਣ ਵਾਲੇ ਸਮੇਂ ਵਿੱਚ ਅਸੀਂ ਟੈਂਡਰ ਲਗਾਇਆ ਹੋਇਆ ਵਾਟਰ ਟ੍ਰੀਟਮੈਂਟ પ્લાન્ટ ਦਾ ਆਪਣੇ ਲੁਧਿਆਣਾ ਦੇ ਸ਼ਹਿਰ ਦੇ ਛੋਟੇ ਛੋਟੇ ਸਾਰੇ ਸ਼ਹਿਰਾਂ ਵਿੱਚੋਂ ਸਭ ਤੋਂ ਪਹਿਲਾਂ ਮਾਛੀਆਵੜੇ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਲੱਗਣਾ ਜਿਹਦੇ ਵਿੱਚ ਅਸੀਂ ਨਹਿਰੀ ਪਾਣੀ ਸੋਧ ਕੇ ਸਾਰਾ ਪ੍ਰੋਪਰਟਰੀਟੀ ਕਰਕੇ ਲੋਕਾਂ ਨੂੰ ਜਿਹੜੀ ਵਾਟਰ ਸਪਲਾਈ ਆਲਰੇਡੀ ਚੱਲਦੀ ਹੈ ਉਹਦੇ ਵਿੱਚ ਵੀ ਅਸੀਂ ਬਜਾਏ ਕਿ ਗਰਾਊਂਡ ਵਾਟਰ ਯੂਜ਼ ਕਰੀਏ ਅਸੀਂ ਨਹਿਰੀ ਵਾਟਰ ਇਸਟਰੀਟ ਕਰਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਆ ਪਾਣੀ ਤਾਂ ਵੈਸੇ ਪਹਿਲਾਂ ਵੀ ਏਰੀਆ ਦੇ ਵਿੱਚ ਸਹੀ ਆ ਰਿਹਾ ਹੈ ਕਿ ਇਸ ਪਾਣੀ ਦਾ ਜ ਹਮਤੋਂ ਕਿਵੇਂ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਵੀ ਉਹਦਾ ਲੈਵਲ ਹੈ ਤੇ ਗਰਾਊਂਡ ਲੈਵਲ ਹੈ ਅੰਡਰ ਗਰਾਊਂਡ ਵਾਟਰ ਬਹੁਤ ਨੀਚੇ ਜਾ ਰਿਹਾ ਹੈ ਤੋਂ ਸੀਰ ਨੂੰ ਰੋਕਣ ਲਈ ਸਰਕਾਰ ਤੇ ਆਪਣੇ ਭਾਰਤ ਸਰਕਾਰ ਵੀ ਇਹ ਇਨੀਸ਼ੀਏਟਿਵ ਲੈ ਰਹੇ ਨੇ ਕਿ ਉਸ ਨੂੰ ਚੀਜ਼ ਨੂੰ ਕਿ ਉਹ ਨਹਿਰ ਜਿਹੜਾ ਠੰਡੇ ਪਾਣੀ ਜਾ ਰਿਹਾ ਉਹਨੂੰ ਬਚਾ ਕੇ ਰੱਖਿਆ ਜਾਏ ਤਾਂ ਕਿ ਸਾਡੀ ਆਉਣ ਵਾਲੀਆਂ ਜਨਰੇਸ਼ਨਸ ਨੂੰ ਦੇ ਲਈ ਵੀ ਪਾਣੀ ਜਿਹੜਾ ਕਿ ਉਹ ਬਚ ਸਕੇ ਇਸੇ ਮੁਹਿੰਮ ਨੂੰ ਲੈ ਕੇ ਪੰਜਾਬ ਦੇ 87 ਸ਼ਹਿਰਾਂ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਲਗਾਏ ਜਾ ਰਹੇ ਹਨ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਹਿਲਾ ਟ੍ਰੀਟਮੈਂਟ ਪਲਾਂਟ ਲੱਗਣ ਜਾ ਰਿਹਾ ਜਾਂ ਪਹਿਲਾ ਲੱਗ ਚੁੱਕਿਆ ਹੈ ਵੀ ਜੀ ਲੁਧਿਆਣਾ ਜ਼ਿਲ੍ਹੇ ਦਾ ਵੈਸੇ ਬਿਲਗਾ ਚ ਸਟਾਰਟ ਹੋ ਰਿਹਾ ਹੈ ਪਰ ਜਿਹੜੇ ਆਪਣੇ ਲੁਧਿਆਣਾ ਦੇ ਵਿੱਚ ਛੋਟੇ ਸ਼ਹਿਰਾਂ ਵਿੱਚ ਜਿਵੇਂ ਨਗਰ ਕੌਂਸਲਾਂ ਵਿੱਚੋਂ ਸਭ ਤੋਂ ਪਹਿਲਾ ਮੱਚ ਵੜੇਗਾ ਇਸ ਤਰ੍ਹਾਂ ਦੇ ਹੋਰ ਅੱਗੇ ਭਵਿੱਖ ਦੇ ਵਿੱਚ ਕਿੰਨੇ ਕੁ ਪ੍ਰੋਜੈਕਟ ਹੋਰ ਜਿਹੜੇ ਨੇ ਲੁਧਿਆਣਾ ਜ਼ਿਲ੍ਹੇ ਚ ਖਾਸ ਕਰਕੇ ਜਿਹੜੇ ਪਿੰਡੂ ਏਰੀਆ ਨਗਰ ਕੌਂਸਲ ਏਰੀਆ ਹੈਗੇ ਨੇ ਹਾਂ ਜੀ ਹਾਂ ਕਿੰਨੇ ਕੁ ਲੱਗਣਗੇ ਹੋਰ ਹੋਰ ਜਿੰਨੇ ਲੁਧਿਆਣਾ ਚ ਨਹੀਂ ਜੀ ਸਾਰਿਆਂ ਚ ਹੀ ਵਾਟਰ ਟ੍ਰੀਟਮੈਂਟ ਪਲਾਂਟ ਲੱਗਣਗੇ